ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਤੁਸੀਂ ਥੰਬਨੇਲ ਦੇ ਵਿੱਚ ਦੇਖ ਲਿਆ ਹੋਣਾ ਵੀ ਆਪਾਂ ਨੇ ਕਾਹਦੀ ਸਬਜ਼ੀ ਬਣਾਈ ਆ। ਆਪਾਂ ਨੇ ਬਣਾਈ ਹੈ ਜੀ ਅੱਜ ਹਲਵਾਈ ਸਟਾਈਲ, ਢਾਬਾ ਸਟਾਈਲ ਟਿੰਡਿਆਂ ਦੀ ਸਬਜ਼ੀ, ਪੂਰੀ ਮਸਾਲੇਦਾਰ। ਠੀਕ ਹੈ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਇਹ ਸਬਜ਼ੀ ਦੀ ਵੀ ਆਪਾਂ ਇਹਨੂੰ ਹਲਵਾਈ ਸਟਾਈਲ, ਢਾਬਾ ਸਟਾਈਲ ਕਿਵੇਂ ਬਣਾ ਸਕਦੇ ਆ, ਤੁਸੀਂ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਟਿੰਡਿਆਂ ਦੀ ਸਬਜ਼ੀ ਢਾਬਾ ਸਟਾਈਲ, ਹਲਵਾਈ ਸਟਾਈਲ ਆਪਾਂ ਬਣਾ ਕੇ ਦਿਖਾਵਾਂਗੇ। ਤੇ ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਟਿੰਡਿਆਂ ਦੀ ਮਸਾਲੇਦਾਰ ਸਬਜ਼ੀ ਬਣਾਉਣ ਵਾਸਤੇ ਜਿਹੜਾ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ, ਉਹ ਮੈਂ ਤੁਹਾਨੂੰ ਦੱਸ ਦਿੰਦਾ। 1 ਕਿਲੋ ਆਪਾਂ ਨੇ ਟਿੰਡੇ ਲਏ ਆ ਜੀ, ਧੋ ਕੇ ਚੰਗੀ ਤਰ੍ਹਾਂ ਇਸ ਤਰੀਕੇ ਦੇ ਆਪਾਂ ਨੇ ਕੱਟਣੇ ਆ। ਇਹ ਜ਼ਿਆਦਾ ਮੋਟੇ ਵੀ ਨਹੀਂ ਹੋਣੇ ਚਾਹੀਦੇ ਤੇ ਜ਼ਿਆਦਾ ਬਰੀਕ ਵੀ ਨਹੀਂ। ਠੀਕ ਹੈ ਜੀ। ਅੱਜ ਜਿਹੜੀ ਆਪਾਂ ਸਬਜ਼ੀ ਬਣਾਵਾਂਗੇ, ਅੱਜ ਬਣਾਵਾਂਗੇ ਆਪਾਂ ਢਾਬਾ ਸਟਾਈਲ, ਯਾਨੀ ਕਿ ਹਲਵਾਈ ਸਟਾਈਲ। ਦੋ ਆਪਾਂ ਨੇ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਬਰੀਕ ਕੱਟ ਲਏ ਆ ਜੀ, ਯਾਨੀ ਚੌਪ ਕਰ ਲਏ ਆ। 4 ਤੋਂ 5 ਆਪਾਂ ਨੇ ਗ੍ਰੀਨ ਚਿੱਲੀ ਕੱਟ ਲਈਆਂ ਬਰੀਕ ਬਰੀਕ। ਥੋੜ੍ਹਾ ਜਿਹਾ ਆਪਾਂ ਲਸਣ ਪਾਉਂਗੇ, ਠੀਕ ਹੈ ਜੀ, ਗਰਮੀ ਬਹੁਤ ਹੈ। ਅਦਰਕ ਆਪਾਂ ਨੇ ਸਕਿੱਪ ਕਰਤਿਆ। ਤੇ ਤਿੰਨ ਆਪਾਂ ਨੇ ਮੀਡੀਅਮ ਸਾਈਜ਼ ਦੇ ਬਰੀਕ ਬਰੀਕ ਟਮਾਟਰ ਕੱਟ ਲਏ ਆ ਜੀ। ਠੀਕ ਹੈ ਜੀ। ਤੇ ਲਓ ਜੀ, ਤੇ ਹੁਣ ਸਬਜ਼ੀ ਬਣਾਉਣੀ ਕਰਦੇ ਹਾਂ ਸਟਾਰਟ। ਚੁੱਲ੍ਹੇ ਤੇ ਰੱਖ ਲਈ ਆਪਾਂ ਨੇ ਕੜਾਹੀ। ਤੇ ਲਓ ਜੀ, ਕੜਾਹੀ ਦੇ ਵਿੱਚ ਪਾਵਾਂਗੇ ਹੁਣ ਆਪਾਂ ਸਰ੍ਹੋਂ ਦਾ ਤੇਲ। ਤੇ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਤੇ ਲਓ ਜੀ, ਤੇਲ ਜਦੋਂ ਐਨ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਨੇ ਇਹਦੇ ਵਿੱਚ ਜਿਹੜੀਆਂ ਸੀਗੇ ਟਿੰਡੇ ਕੱਟ ਕੇ ਰੱਖੇ ਸੀ, ਉਹ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣੇ ਆ। ਠੀਕ ਆ ਜੀ। ਤੇ ਟਿੰਡੇ ਆ ਜਿਹੜੇ ਆਪਾਂ ਨੇ ਤੇਲ ਦੇ ਵਿੱਚ ਕਰਨੇ ਆ ਫਰਾਈ ਤਕਰੀਬਨ 5 ਤੋਂ 6 ਮਿੰਟ, ਯਾਨੀ ਆਪਾਂ ਨੇ ਇਹ ਭੁੰਨਣੇ ਆ ਤੇਲ ਦੇ ਵਿੱਚ। ਠੀਕ ਆ ਜੀ। ਜਿਹੜੇ ਟਿੰਡੇ ਆਪਾਂ ਭੁੰਨ ਕੇ ਸਬਜ਼ੀ ਬਣਾਉਂਦੇ ਆ ਨਾ, ਸਬਜ਼ੀ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਏ। ਤੇ ਸੇਕ ਰੱਖਣਾ ਇਸ ਟਾਈਮ ਤੇ ਫੁੱਲ। ਤੇ ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਲੈਂਦੇ ਆ ਭੁੰਨ। ਤੇ ਲਓ ਜੀ, ਟਿੰਡੇ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ ਜੀ, ਭੁੰਨ ਚੁੱਕੇ ਆ। ਜਦੋਂ ਇਦਾਂ ਦਾ ਕਲਰ ਆ ਜਾਵੇ ਨਾ, ਠੀਕ ਹੈ ਜੀ, ਬਰਾਊਨ ਬਰਾਊਨ ਭੁੰਨ ਹੋਣ ਲੱਗ ਜਾਣਾ, ਫਿਰ ਆਪਾਂ ਨੇ ਇਹ ਕੜਾਹੀ ਚੋਂ ਬਾਹਰ ਕੱਢ ਲੈਣੇ ਆ। ਠੀਕ ਹੈ ਜੀ। ਇੱਦਾਂ ਦੀ ਝਾਰਨੀ ਲੈਣੀ ਆਪਾਂ ਨੇ। ਆਪਾਂ ਨੇ ਇਸ ਤਰੀਕੇ ਨਾਲ ਇਹ ਨਿਚੋੜ ਨਿਚੋੜ ਕੇ ਕਿਸੇ ਬਰਤਨ ਦੇ ਵਿੱਚ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤੇ ਲਓ ਜੀ, ਟਿੰਡੇ ਆਪਾਂ ਨੇ ਕੱਢ ਲਏ ਆ। ਹੁਣ ਐਸੇ ਤੇਲ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਖੜੇ ਮਸਾਲੇ ਪਾ ਲੂੰਗੇ, ਜਿਵੇਂ ਕਿ, ਠੀਕ ਹੈ ਜੀ, ਤੇਜ਼ ਪੱਤਾ ਹੋ ਗਿਆ, ਦਾਲਚੀਨੀ ਹੋ ਗਈ, ਥੋੜ੍ਹੇ ਜਿਹੇ ਲੌਂਗ ਹੋ ਗਏ, ਠੀਕ ਹੈ ਜੀ, ਤੇ ਲਓ ਜੀ ਜੀਰਾ ਹੋ ਗਿਆ। ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨੂਗੇ। ਤੇ ਜਦੋਂ ਖੜੇ ਮਸਾਲੇ ਹਲਕੇ ਜਿਹੇ ਭੁੰਨੇਗੇ, ਫਿਰ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ, ਠੀਕ ਹੈ ਜੀ, ਦੋ ਪਿਆਜ਼ ਮੀਡੀਅਮ ਸਾਈਜ਼ ਦੇ। ਤੇ ਹੁਣ ਇਹ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨੂਗੇ ਜਦੋਂ ਤੱਕ ਕਿ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ।
ਤੇ ਲਓ ਜੀ, ਜਦੋਂ ਪਿਆਜ਼ ਆਪਣੇ ਹਲਕੇ ਜਿਹੇ ਗੋਲਡਨ ਬਰਾਊਨ ਹੋ ਗਏ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਲਸਣ ਜਿਹੜਾ ਬਰੀਕ ਕੱਟਿਆ ਹੋਇਆ ਉਹ ਐਡ ਕਰ ਦੂੰਗੇ। ਤੁਸੀਂ ਅਦਰਕ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਆਪਾਂ ਹਲਕਾ ਜਿਹਾ ਪਿਆਜ਼ਾਂ ਦੇ ਨਾਲ ਇਹ ਜਿਹੜਾ ਭੁੰਨ ਲੂੰਗੇ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਭੁੰਨੇ ਗਏ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ 1 ਚਮਚ ਦੇਗੀ ਮਿਰਚ ਤੇ ਨਾਲੇ 1 ਚਮਚ ਆਪਾਂ ਇਹਦੇ ਵਿੱਚ ਐਡ ਕਰੂੰਗੇ ਹਲਦੀ ਦਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨੂਗੇ। ਤੇ ਹਲਕਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ 3 ਟਮਾਟਰ ਬਰੀਕ ਕੱਟੇ ਹੋਏ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੁਣ ਆਪਾਂ ਪਕਾ ਲਾਂਗੇ ਜੀ, ਠੀਕ ਹੈ ਜੀ, 6 ਤੋਂ 7 ਮਿੰਟ, ਜਦੋਂ ਤੱਕ ਕਿ ਜਿਹੜੇ ਟਮਾਟਰ ਆ ਉਹ ਗਲ ਨਹੀਂ ਜਾਂਦੇ। ਤੇ ਲਓ ਜੀ, ਟਮਾਟਰ ਗਲ ਜਾਵੇ ਉਹਦੇ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਠੀਕ ਹੈ ਜੀ। ਨਮਕ ਪਾਉਣ ਨਾਲ ਕਿਆ ਹੁੰਦਾ, ਟਮਾਟਰ ਜਿਹੜੇ ਛੇਤੀ ਗਲ ਜਾਂਦੇ ਆ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਦੂੰਗੇ। ਤੇ ਲਓ ਜੀ, ਹੁਣ ਇਹਨੂੰ ਐਨ ਚੰਗੀ ਤਰ੍ਹਾਂ ਪਕਾਵਾਂਗੇ ਆਪਾਂ। ਤੇ ਲਓ ਜੀ, ਟਮਾਟਰ ਆਪਣੇ ਐਨ ਗਲ ਚੁੱਕੇ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਥੋੜ੍ਹਾ ਜਿਹਾ ਕਿਚਨ ਕਿੰਗ, ਠੀਕ ਹੈ ਜੀ। ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਆਪਾਂ ਥੋੜ੍ਹੇ ਥੋੜ੍ਹੇ ਪਾ ਰਹੇ ਹਾਂ। ਤੇ 1 ਚਮਚ ਆਪਾਂ ਨੇ ਕਿਚਨ ਕਿੰਗ ਦਾ ਪਾ ਲਿਆ, ਇੱਕ ਪਾ ਲਿਆ ਧਨੀਆ ਪਾਊਡਰ ਦਾ, ਠੀਕ ਹੈ ਜੀ। ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ 2-4 ਮਿੰਟ ਹੋਰ ਪਕਾਉਂਗੇ। ਤੇ ਨਾਲੇ ਆਪਾਂ ਇਹਦੇ 'ਚ ਐਡ ਕਰ ਦੂੰਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਤੇ ਲਓ ਜੀ, ਮਸਾਲਾ ਪੂਰਾ ਐਨ ਬਣ ਗਿਆ ਘੈਂਟ ਆਪਣਾ। ਤੇ ਲਓ ਜੀ, ਥੋੜ੍ਹਾ ਜਿਹਾ ਇਹਨੂੰ ਆਪਾਂ ਹੋਰ ਪਕਾ ਲੈਂਦੇ ਹਾਂ। ਤੇ ਨਾਲੇ ਆਪਾਂ ਇਹ ਥੋੜ੍ਹੀ ਜਿਹੀ ਐਡ ਕਰਦੇ ਹਾਂ ਇਹ 'ਚ ਗ੍ਰੀਨ ਚਿੱਲੀ। ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਹੁਣ ਜਿਹੜੀ ਆਪਾਂ ਨੇ ਟਿੰਡੇ ਫਰਾਈ ਕਰਕੇ ਰੱਖੇ ਸੀ, ਠੀਕ ਹੈ ਜੀ। ਤੇ ਲਓ ਜੀ, ਸਬਜ਼ੀ ਦਾ ਕਲਰ ਚੈੱਕ ਕਰੋ ਜੀ ਤੁਸੀਂ। ਮੈਂ ਕਹਿੰਦਾ ਇਸ ਤਰੀਕੇ ਨਾਲ ਤੁਸੀਂ ਟਿੰਡਿਆਂ ਦੀ ਸਬਜ਼ੀ ਬਣਾ ਕੇ ਖਾਓਗੇ ਨਾ, dhaba style, halwai style, ਉਂਗਲੀਆਂ ਚੱਟਦੇ ਰਹਿ ਜਾਓਗੇ। ਠੀਕ ਹੈ ਜੀ, ਕਲਰ ਦੇਖੋ ਤੁਸੀਂ। ਲਓ ਜੀ, ਹੁਣ ਇਹਨੂੰ ਢੱਕ ਕੇ ਆਪਾਂ 7 ਤੋਂ 8 ਮਿੰਟ ਜਿਹੜਾ ਚੰਗੀ ਤਰ੍ਹਾਂ ਪਕਾ ਲੂੰਗੇ, ਠੀਕ ਹੈ ਜੀ। ਨਾਲੇ ਆਪਾਂ ਹਲਕਾ ਜਿਹਾ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਐਡ ਕਰ ਦੂੰਗੇ, ਕਿਉਂਕਿ ਸਬਜ਼ੀ ਆ ਜਿਹੜੀ ਥੋੜ੍ਹੀ ਜਿਹੀ ਨਰਮ ਬਣ ਜਾਵੇ, ਯਾਨੀ ਹਲਕੀ ਜਿਹੀ ਪਤਲੀ, ਠੀਕ ਹੈ ਜੀ। ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਲੈਂਦੇ ਹਾਂ ਪਕਾ ਤੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਹੈ ਜੀ ਆਪਣੀ ਟਿੰਡਿਆਂ ਦੀ ਰੈਡੀ। ਕਲਰ ਚੈੱਕ ਕਰੋ ਸਬਜ਼ੀ ਦਾ ਤੁਸੀਂ। ਮੈਂ ਕਹਿੰਦਾ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਖਾਓਗੇ ਨਾ, ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਲਓ ਜੀ, ਗੈਸ ਕਰਦੇ ਹਾਂ ਹੁਣ ਆਪਾਂ ਬੰਦ ਤੇ ਸਬਜ਼ੀ ਦਿਖਾਉਂਦੇ ਹਾਂ ਤੁਹਾਨੂੰ ਪਲੇਟ 'ਚ ਕੱਢ ਕੇ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਤੁਸੀਂ ਸਬਜ਼ੀ ਦਾ ਕਲਰ ਚੈੱਕ ਕਰੋ। ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਖਾਓਗੇ ਟਿੰਡਿਆਂ ਦੀ, ਉਂਗਲੀਆਂ ਚੱਟਦੇ ਰਹਿ ਜਾਓਗੇ।
ਤੇ ਲਓ ਜੀ, ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਆਪਣਾ ਪੰਜਾਬੀ ਕੁਕਿੰਗ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਲਓ ਜੀ, ਮਿਲਦੇ ਆ ਹੁਣ ਫਿਰ ਆਪਾਂ ਇੱਕ ਨੈਕਸਟ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।